ਹੁਣ ਆਪਾਂ ਸਪੋਜ਼ ਕਰੀਏ 12ਵੀਂ ਕਲਾਸ ਦੇ ਬੱਚੇ ਨੂੰ ਮੈਥ ਪੜ੍ਹਾ ਰਹੇ ਹਾਂ, ਉਹਦੇ 'ਚ ਕਈ ਬੱਚੇ ਗੁੱਸੇ ਵਾਲੇ ਵੀ ਹੁੰਦੇ ਹਨ, ਜਿਹੜੇ ਮਾਪੇ ਦੇ ਮੂਹਰੇ ਵੀ ਆਰਗੂਮੈਂਟ ਕਰਦੇ ਹਨ ਤਾਂ ਸਾਡੇ ਮੂਹਰੇ ਵੀ ਕਰਦੇ ਹਨ। ਉਹਨਾਂ ਨੂੰ ਫਿਕਰ ਹੀ ਨਹੀਂ ਰਹਿੰਦਾ ਹੈਗਾ, ਕਿਉਂਕਿ ਅੱਜ ਕੱਲ੍ਹ ਨਾ ਬੱਚਿਆਂ ਨੇ ਇੱਕ ਮਾਈਂਡ ਵਿੱਚ ਨਾ ਗੱਲ ਬਿਠਾ ਲਈ ਹੈ ਕਿ ਅਸੀਂ ਤਾਂ ਪੈਸੇ ਦੇਣੇ ਨੇ, ਚਾਹੇ ਅਸੀਂ ਟੀਚਰ ਲੋਕ, ਪੇਰੈਂਟਸ ਨੂੰ ਇਹ ਹੋ ਜਾਂਦਾ ਹੈ ਕਿ ਅਸੀਂ ਤਾਂ ਟੀਚਰ ਨਾ ਖਰੀਦ ਲਏ ਨੇ ਬਸ, 1500 ਚ ਹਰ ਮਹੀਨੇ ਦਾ ਇੱਕ ਸਬਜੈਕਟ ਦਾ ਅਸੀਂ ਟੀਚਰ ਖਰੀਦ ਲਿਆ ਬਸ, ਵੀ ਇਹ ਸਾਡੇ ਮੁਤਾਬਕ ਚੱਲੇਗਾ, ਸਾਡੇ ਬੱਚੇ ਨੂੰ ਝਿੜਕੇਗਾ ਨਹੀਂ ਹੈਗਾ। ਅੱਜ ਕੱਲ੍ਹ ਨਾ ਫਿਤਰਤ ਨਾ ਬੱਚਿਆਂ ਦੀ ਉਸ ਤਰ੍ਹਾਂ ਬਣਦੀ ਜਾ ਰਹੀ ਹੈ।
ਹੂੰ ਹੂੰ
ਕਹਿਣ ਦਾ ਮਤਲਬ ਹੈ ਕਿ ਬੱਚੇ ਜਿਹੜੇ ਵੀ ਪੜ੍ਹਦੇ ਆ ਕੋਚਿੰਗ ਸੈਂਟਰਾਂ 'ਚ, ਉਹ ਟੀਚਰ ਨੂੰ ਨਾ ਆਪਣੇ ਮੁਤਾਬਕ ਚਲਾਉਣਾ ਚਾਹੁੰਦੇ ਹਨ। ਪੁਰਾਣੇ ਵੇਲਿਆਂ ਦੀ ਗੱਲ ਕਰੀਏ ਨਾ, ਟੀਚਰ ਜਦੋਂ ਬੱਚਾ ਕੋਈ ਗਲਤ ਹੁੰਦਾ ਸੀਗਾ ਨਾ, ਤਾਂ ਮਾਪੇ ਖੁਦ ਜਾਂਦੇ ਸੀਗੇ ਮੈਡਮ ਕਿ ਸਾਡੇ ਬੱਚੇ ਨੇ ਨਾ ਇਹ ਹਰਕਤ ਕੀਤੀ ਹੈ, ਇਹਨੂੰ ਝਿੜਕੋ, ਤਾਂ ਬੱਚੇ ਨੂੰ ਟੀਚਰ ਨਾ ਥੱਪੜ ਤੱਕ ਮਾਰਦੇ ਸੀਗੇ।
ਹੂੰ ਹੂੰ
ਅੱਜ ਕੱਲ੍ਹ ਨਾ ਟਾਈਮ ਨਹੀਂ ਰਿਹਾ ਹੈਗਾ। ਅੱਜ ਕੱਲ੍ਹ ਹਰੇਕ ਟੀਚਰ ਨੂੰ ਆਪਣੀ ਜੌਬ ਪਿਆਰੀ ਹੈ, ਠੀਕ ਹੈ। ਉਹ ਫਿਰ ਸਕੂਲ ਵਾਲਿਆਂ ਨੂੰ ਤਾਂ ਫੀਸ ਤੱਕ ਮਤਲਬ ਹੁੰਦਾ ਮੈਡਮ, ਉਹ ਟੀਚਰ ਨੂੰ ਨਾ ਕੱਢ ਕੇ ਬਾਹਰ ਮਾਰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਕਿ 5-6 ਹਜ਼ਾਰ ਬੱਚੇ ਨੇ ਮਹੀਨੇ ਦੀ ਫੀਸ ਦੇਣੀ ਹੈ।
ਹੂੰ ਹੂੰ
ਇਸ ਕਰਕੇ ਨਾ ਟੀਚਰਸ ਦਾ ਇਹ ਜਿਹੜਾ ਰਿਸਪੈਕਟ ਹੈ ਨਾ, ਇਹ ਵੀ ਘਟਦੀ ਜਾ ਰਹੀ ਹੈ। ਪਰ ਇਹ ਸੋਚਣ ਦਾ ਟਾਈਮ ਹੈ। ਦੇਖੋ, ਟੀਚਰ ਇੱਕ ਗੁਰੂ ਹੈ। ਬੱਚਾ ਸਕਸੈਸਫੁਲ ਹੁੰਦਾ ਹੈ ਨਾ, ਉਸਦੇ ਪਿੱਛੇ ਨਾ ਟੀਚਰ ਦਾ ਮੇਨ ਰੋਲ ਹੁੰਦਾ ਹੈ। ਦੇਖੋ, ਟੀਚਰ ਪੜ੍ਹਾਉਂਦਾ, ਹੁਣ ਟੀਚਰ ਨੂੰ ਇਹ ਹੁੰਦਾ ਕਿ ਮੈਂ ਆਪਣੇ ਨਾਲੋਂ ਵੱਧ ਨਾ ਆਪਣੇ ਬੱਚਿਆਂ ਨੂੰ ਦੇ ਸਕਾਂ। ਟੀਚਰ ਹੁਣ ਪੜ੍ਹਾ ਰਿਹਾ ਮੈਡਮ, ਕਲਾਸ 'ਚ ਬੈਠਿਆ, ਉਹਨੂੰ ਇਹ ਹੁੰਦਾ ਕਿ ਮੈਂ ਇੱਥੋਂ ਤੋਂ ਵੀ ਮਟੀਰੀਅਲ ਇਕੱਠਾ ਕਰ ਲਵਾਂ, ਉਸ ਬੁੱਕ ਤੋਂ ਵੀ ਮਟੀਰੀਅਲ ਇਕੱਠਾ ਕਰ ਲਵਾਂ, ਵੀ ਕੱਲ੍ਹ ਨੂੰ ਬੱਚੇ ਜਦ ਐਗਜ਼ਾਮੀਨੇਸ਼ਨ 'ਚ ਬੈਠਣਗੇ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਏ, ਕਿ ਮੇਰੇ ਬੱਚੇ ਟੌਪ ਕਰਨ।
ਹੂੰ ਹੂੰ
ਟੀਚਰ ਨਾ ਬਹੁਤ ਮਿਹਨਤ ਕਰਕੇ ਪੜ੍ਹਾਉਂਦਾ ਹੈ, ਪਰ ਅੱਜ ਕੱਲ੍ਹ ਦੇ ਜੋ ਬੱਚੇ ਨੇ, ਪੇਰੈਂਟਸ ਨੇ, ਉਹ ਟੀਚਰ ਦੀ ਵੈਲਿਊ ਬਿਲਕੁਲ ਨਹੀਂ ਸਮਝਦੇ ਹੈਗੇ। ਚਾਹੇ ਕੋਈ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਵਾ ਰਿਹਾ ਹੈ, ਟੀਚਰ ਨਾ ਬਹੁਤ ਮਿਹਨਤ ਕਰਦਾ। ਇਹ ਤਾਂ ਹੈ ਨਹੀਂ ਕਿ ਇੱਕ ਬੁੱਕ ਚੋਂ ਪੜ੍ਹਾਤਾ, ਕਿਉਂਕਿ ਉਹਨੇ ਅੱਗੇ ਵੀ ਆਪਣੇ ਇੰਸਟੀਚਿਊਟ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਣਾ ਮੈਡਮ। ਇਸ ਕਰਕੇ ਨਾ ਮਾਪੇ ਨੂੰ ਵੀ ਮੈਂ ਤੁਹਾਡੇ ਇਸ ਦੇ ਥਰੂ ਇੱਕ ਸਲਾਹ ਦੇਣਾ ਚਾਹਾਂਗਾ ਕਿ ਹਮੇਸ਼ਾ ਆਪਣੇ ਬੱਚਿਆਂ ਦੀ ਨਾ ਸੁਣੋ। ਜੋ ਟੀਚਰ ਪੜ੍ਹਾ ਰਿਹਾ ਨਾ, ਅਗਰ ਤੁਹਾਡਾ ਬੱਚਾ ਗਲਤ ਹੈ ਤਾਂ ਆਪਣੇ ਬੱਚੇ ਨੂੰ ਵੀ ਤੁਸੀਂ ਝਿੜਕੋ, ਇੱਕਦਮ ਜਾ ਕੇ ਤੁਸੀਂ ਟੀਚਰ ਨਾਲ ਨਾ ਲੜੋ। ਪਿੱਛੇ ਜੇ ਖਬਰ ਵੀ ਪੜ੍ਹੀ ਸੀ ਕਿ ਬੱਚੇ ਨੂੰ ਡਾਂਟਿਆ ਕਿਸੇ ਪ੍ਰਾਈਵੇਟ ਕੋਚਿੰਗ ਸੈਂਟਰ ਨੇ ਔਰ ਪੇਰੈਂਟਸ ਨੇ ਜਾ ਕੇ ਨਾ ਉਹ ਟੀਚਰ ਨੂੰ ਮਾਰਿਆ ਬਹੁਤ ਜ਼ਿਆਦਾ। ਦੇਖੋ, ਮਾਪੇ ਆਪਣੇ ਬੱਚਿਆਂ ਦਾ ਕਸੂਰ ਨਹੀਂ ਕੱਢਦੇ ਹੈਗੇ।
ਉਹੀ ਨਾ, ਇੱਕ ਟਾਈਮ ਸੀਗਾ ਮਤਲਬ ਗੁਰੂ ਨੂੰ ਰੱਬ ਦਾ ਅਹੁਦਾ ਦਿੱਤਾ ਜਾਂਦਾ ਸੀ ਕਿ ਰੱਬ ਦੇ ਬਰਾਬਰ ਆ ਗੁਰੂ।
ਬਿਲਕੁਲ ਬਿਲਕੁਲ, ਅੱਜ ਤਾਂ ਰਿਹਾ ਹੀ ਨਹੀਂ ਹੈਗਾ। ਅੱਜ ਕੱਲ ਤਾਂ ਮਾਪੇ ਪਹਿਲੇ ਕਹਿ ਦਿੰਦੇ ਨੇ ਕਿ ਬੱਚੇ ਨੂੰ ਝਿੜਕਿਓ ਨਾ, ਔਰ ਬੱਚੇ ਤਾਂ ਹੀ ਤਾਂ ਬੇਬਾਰੇ ਹੋ ਗਏ ਮੈਡਮ, ਅੱਜ ਕੱਲ ਸੁਣਦੇ ਨਹੀਂ ਹੈਗੇ। ਆ ਦੇਖੋ ਕਿਉਂ ਇੰਨੇ ਜ਼ਿਆਦਾ, ਕਈ ਵਾਰ ਕਿਆ ਹੁੰਦਾ, ਕ੍ਰਾਈਮਸ 'ਚ ਦੇਖਦੇ ਆ ਛੋਟੇ ਛੋਟੇ ਬੱਚਿਆਂ ਦੀ ਸ਼ਮੂਲੀਅਤ ਹੋ ਰਹੀ ਹੈ। ਅੱਗੇ ਕਿਆ ਹੁੰਦਾ ਸੀਗਾ, ਨੈਤਿਕ ਕਦਰਾਂ ਕੀਮਤਾਂ ਬਾਰੇ ਬੱਚਿਆਂ ਨੂੰ ਦੱਸਿਆ ਜਾਂਦਾ ਸੀਗਾ ਮੈਡਮ, ਜਿਹੜੇ ਸਾਡੇ ਬਜ਼ੁਰਗ ਦੱਸਦੇ ਸੀਗੇ, ਹਨਾ, ਵੀ ਨੈਤਿਕ ਕਦਰਾਂ ਕੀਮਤਾਂ ਕੀ ਹਨ, ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ ਹੈ, ਨਾਨਾ ਨਾਨੀ ਦਾ ਕੀ ਰੋਲ ਹੈ, ਠੀਕ ਹੈ, ਮਾਮੇ ਚਾਚੇ, ਅੱਜ ਕੱਲ ਤਾਂ ਅੰਕਲ ਆਂਟੀ ਤੱਕ ਹੀ ਸੀਮਤ ਰਹਿ ਗਏ ਮੈਡਮ ਇਹ ਚੀਜ਼ਾਂ। ਹਨਾ, ਤਾਂ ਕਹਿਣ ਦਾ ਮਤਲਬ ਕਿ ਬੱਚਿਆਂ ਨੂੰ ਚੰਗੀ ਤਰ੍ਹਾਂ ਨਾ ਸਮਝਾਇਆ ਜਾਂਦਾ ਸੀਗਾ। ਅੱਜ ਕੱਲ੍ਹ ਤਾਂ ਬੱਚੇ ਸੁਣਦੇ ਨਹੀਂ ਕਿਸੇ ਦੀ। ਮੋਬਾਈਲ, ਸਕੂਲ ਤੋਂ ਆ ਕੇ ਮੋਬਾਈਲ, ਮੋਬਾਈਲ ਨਾਲ ਬੱਚਿਆਂ ਨੇ ਆਪਣਾ, ਉਹਨਾਂ ਨੇ ਆਧਾਰ ਬਣਾ ਲਿਆ ਲਾਈਫ ਦਾ। ਇਸ ਕਰਕੇ ਨਾ ਮੈਂ ਕਹਿਣਾ ਚਾਹਾਂਗਾ ਕਿ ਪੇਰੈਂਟਸ ਨੂੰ ਵੀ ਤੁਹਾਡੇ ਇਹਦੇ ਚੈਨਲ ਦੇ ਜ਼ਰੀਏ ਕਿ ਨਾ ਬੱਚਿਆਂ ਦੀ ਨਾ ਜ਼ਿਆਦਾ ਨਾ ਸੁਣੋ। ਜਿੱਥੇ ਤੁਹਾਨੂੰ ਲੱਗਦਾ ਤੁਹਾਡੇ ਬੱਚੇ ਗਲਤ ਹੈ, ਜੇ ਤੁਸੀਂ ਉਹਨਾਂ ਨੂੰ ਡਾਂਟੋਗੇ ਨਾ, ਬੱਚਿਆਂ ਨੂੰ ਆਟੋਮੈਟਿਕਲੀ ਉਹਨਾਂ ਦੇ ਮਨ 'ਚ ਨਾ ਡਰ ਹੋਏਗਾ ਕਿ ਸਾਡੇ ਪੇਰੈਂਟਸ ਸਾਨੂੰ ਡਾਂਟ ਰਹੇ, ਜੇ ਅਸੀਂ ਗਲਤ ਹਰਕਤ ਕਰ ਰਹੇ ਹਾਂ ਤਾਂ ਸਾਡੇ ਟੀਚਰ ਵੀ ਡਾਂਟਣਗੇ। ਅੱਜ ਕੱਲ੍ਹ ਨਾ ਟੀਚਰ ਨਾ ਡਰਦਾ ਹੈ ਬੱਚਿਆਂ ਨੂੰ ਡਾਂਟਣ ਵੇਲੇ। ਇਸ ਕਰਕੇ ਬੱਚੇ ਨੂੰ ਨਾ ਡਰ ਹੀ ਨਹੀਂ ਰਿਹਾ ਹੈਗਾ। ਇਸ ਕਰਕੇ ਮੇਰਾ ਕਹਿਣ ਦਾ ਇਹ ਮਤਲਬ ਕਿ ਬੱਚੇ ਜੇ ਸ਼ੁਰੂ ਤੋਂ ਹੀ ਬੱਚਿਆਂ ਨੂੰ ਇੱਕ ਕੰਟਰੋਲ 'ਚ ਰੱਖਾਂਗੇ, ਇੰਨਾ ਵੀ ਕੰਟਰੋਲ ਨਾ ਕਰੋ ਕਿ ਤੁਸੀਂ ਬੱਚਿਆਂ ਨੂੰ ਆਪਣੇ ਅਕੋਰਡਿੰਗ ਚਲਾਓ, ਪਰ ਇੰਨੀ ਵੀ ਉਹਨਾਂ ਨੂੰ ਲੀਨੀਅੰਸੀ ਨਾ ਦਿਓ ਕਿ ਬੱਚੇ ਬੇਬਾਰੇ ਹੋ ਜਾਣ, ਕਿ ਕੱਲ੍ਹ ਨੂੰ ਬਾਹਰ ਤੋਂ ਆ ਕੇ ਬੰਦਾ ਕਹੇ, ਤੁਹਾਡੇ ਘਰ ਉਲਾਂਭਾ ਲੈ ਕੇ ਆਏ ਕਿ ਤੁਹਾਡੇ ਬੱਚੇ ਤਾਂ ਗਲਤ ਹਨ। ਇਸ ਕਰਕੇ ਨਾ ਹਰੇਕ ਚੀਜ਼ ਦਾ ਇੱਕ ਲੈਵਲ ਹੈ, ਹਰੇਕ ਚੀਜ਼ ਇੱਕ ਕੰਟਰੋਲ ਵਿੱਚ ਹੁੰਦੀ ਹੈ।
ਮਤਲਬ ਪੰਜਾਬ ਪੁਲਿਸ ਦੀ ਆਪਾਂ ਗੱਲ ਕਰ ਰਹੇ ਸੀ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਪੰਜਾਬ ਪੁਲਿਸ ਦਾ ਰਵੱਈਆ ਥੋੜ੍ਹਾ ਰੂਡ ਹੁੰਦਾ, ਹੈ ਨਾ? ਤੇ ਜਦ ਉਹਨਾਂ ਨੇ ਲੋਕਾਂ ਦੀ ਹੈਲਪ ਲਈ ਹੁੰਦੇ ਨੇ, ਉਹਨਾਂ ਦੀ ਡਿਊਟੀ ਹੁੰਦੀ ਲੋਕਾਂ ਦੀ ਹੈਲਪ ਕਰਨੀ, ਬਟ ਉਲਟਾ ਲੋਕਾਂ ਦੇ ਨਾਲ ਹੀ ਧੱਕਾ ਕਰਦੇ ਨੇ ਪੁਲਿਸ ਵਾਲੇ। ਉਤੋਂ ਭਾਸ਼ਾ ਵੀ ਉਹੋ ਜਿਹੀ ਹੁੰਦੀ। ਤੇ ਤੁਸੀਂ ਟ੍ਰੇਨ ਕਰਦੇ ਹੋ ਇੱਦਾਂ ਦੇ ਬੱਚਿਆਂ ਨੂੰ, ਹੈ ਨਾ, ਉਸ ਤੋਂ ਪਹਿਲਾਂ, ਤੇ ਮਤਲਬ ਤੁਹਾਡਾ ਇਹਦੇ ਤੇ ਕੀ ਥਾਟ ਹੈ?
ਦੇਖੋ ਮੈਡਮ, ਪੁਲਿਸ ਸਾਡੀ ਰੱਖਿਆ ਲਈ ਹੈ। ਹਰੇਕ ਕਾਇਦੇ ਕਾਨੂੰਨ ਵਿੱਚ ਰਹਿੰਦਾ ਹੈ ਬੰਦਾ, ਹੈ ਨਾ? ਹਰੇਕ ਨੂੰ ਕਾਇਦੇ ਕਾਨੂੰਨ ਪਤਾ ਹੈ ਦੇਖੋ, ਬੱਚਾ ਕੋਚਿੰਗ ਲੈ ਕੇ ਜਾਂਦਾ ਹੈ, ਆਪਣਾ ਪੇਪਰ ਕਲੀਅਰ ਕਰਦਾ ਹੈ, ਬਾਅਦ 'ਚ ਫਿਰ ਆਪਣਾ ਫਿਜ਼ੀਕਲ ਕਲੀਅਰ ਕਰਦਾ, ਫਿਰ ਉਹਨੂੰ ਕਿਰਪਾ ਨਾਲ ਉਹਨੂੰ ਲੈਟਰ ਮਿਲਦਾ ਹੈ।
ਜੀ।
ਉਹ ਆਪਣੀ ਪੋਸਟ ਦੀ ਨਾ ਰਿਸਪੈਕਟ ਕਰਦਾ ਬੱਚਾ ਕਿ ਮੈਨੂੰ ਤਾਂ ਇਹ ਪੜ੍ਹ ਕੇ ਮਿਲੀ। ਹੁਣ ਕਈ ਵਾਰ ਕਿਆ ਹੁੰਦਾ, ਕਈ ਬੱਚੇ ਬਹੁਤ ਵਾਰ ਪੇਪਰ ਦਿੰਦੇ ਹਨ, ਰਹਿ ਜਾਂਦੇ ਹਨ, ਉਹਨਾਂ ਨੂੰ ਫਿਰ ਦੁੱਖ ਹੁੰਦਾ। ਦੇਖੋ, ਪਰਮਾਤਮਾ ਨੇ ਪੋਸਟ ਦਿੱਤੀ ਹੈ, ਚਾਹੇ ਕੋਈ ਵੀ ਹੈ, ਚਾਹੇ ਉਹ ਗਰੁੱਪ ਡੀ ਦੀ ਪੋਸਟ ਹੈ, ਠੀਕ ਹੈ, ਹਰੇਕ ਬੰਦੇ ਨੂੰ ਜਿਹਨੂੰ ਇਹ ਰਿਜ਼ਕ ਮਿਲਿਆ ਇੱਕ ਤਰ੍ਹਾਂ ਨਾਲ, ਠੀਕ ਹੈ, ਨੌਕਰੀ ਮਿਲੀ ਹੈ, ਉਹਦਾ ਸਤਿਕਾਰ ਕਰਨਾ ਚਾਹੀਦਾ ਹੈ। ਦੇਖੋ, ਕਈ ਵਾਰ ਆਪਾਂ ਹੁਣ ਕਰੋਨਾ ਟਾਈਮ ਵੇਲੇ ਜੇ ਪੁਲਿਸ ਦੀ ਗੱਲ ਕਰੀਏ, ਪੁਲਿਸ ਨੇ ਕਿੰਨਾ ਲੋਕਾਂ ਦਾ ਸਾਥ ਦਿੱਤਾ, ਠੀਕ ਹੈ। ਕੇਕ ਤੱਕ, ਜਿਨ੍ਹਾਂ ਦੇ ਬੱਚਿਆਂ ਦੇ ਜਨਮ ਦਿਨ ਸੀਗੇ, ਕੇਕ ਤੱਕ ਪੁਲਿਸ ਪ੍ਰਸ਼ਾਸਨ ਉਹਨਾਂ ਦੇ ਘਰੇ ਲੈ ਕੇ ਗਿਆ। ਠੀਕ ਹੈ, ਪੁਲਿਸ ਪ੍ਰਸ਼ਾਸਨ ਨੇ ਉਹਨਾਂ ਬੱਚਿਆਂ ਦਾ ਸੈਲੀਬ੍ਰੇਟ ਕੀਤਾ ਜਨਮ ਦਿਨ। ਦੇਖੋ, ਇਹ ਵੀ ਪੱਖ ਹੈਗਾ। ਹੁਣ ਕਈ ਵਾਰ ਕੀ ਹੁੰਦਾ, ਆਪਾਂ ਕਹਿ ਦਿੰਦੇ ਹਾਂ ਕਿ ਪੁਲਿਸ ਗਲਤ ਕਰ ਰਹੀ ਹੈ, ਧੱਕਾ ਕਰ ਰਹੀ ਹੈ। ਨਹੀਂ, ਦੇਖੋ, ਹਰੇਕ ਬੰਦਾ ਇੱਕ ਲਿਮਿਟ 'ਚ ਹੈ ਮੈਮ। ਉਹਨਾਂ ਨੇ ਵੀ ਇੱਕ ਦਾਇਰੇ 'ਚ ਰਹਿਣਾ। ਇਹ ਤਾਂ ਹੈ ਨਹੀਂ ਕਿ ਉਹਨਾਂ ਦੇ ਉੱਪਰ ਅਧਿਕਾਰੀ ਨਹੀਂ ਬੈਠੇ ਹਨ, ਉਹਨਾਂ ਨੂੰ ਵੀ ਉੱਪਰ ਜਵਾਬ ਦੇਣਾ ਨੇ ਆਪਣੇ ਅਫਸਰਾਂ ਨੂੰ। ਇਸ ਕਰਕੇ ਕਈ ਵਾਰ ਅਸੀਂ ਜਾਂਦੇ ਹਾਂ, ਸਾਨੂੰ ਕਹਿੰਦੇ ਸਾਨੂੰ ਇਨਸਾਫ ਨਹੀਂ ਜੀ ਮਿਲਿਆ ਹੈਗਾ।
ਇੱਕ ਲਿਮਿਟ ਵਿੱਚ ਸਾਨੂੰ ਵੀ ਰਹਿਣਾ ਚਾਹੀਦਾ ਹੈ। ਦੇਖੋ, ਉਹ ਆਪਣੀ ਡਿਊਟੀ ਨਿਭਾਉਂਦੇ ਆ। ਹੁਣ ਕਈ ਵਾਰ ਕੀ ਹੁੰਦਾ, ਹੁਣ ਕਰੋਨਾ ਟਾਈਮ 'ਚ ਦੇਖੋ, ਪੁਲਿਸ ਪ੍ਰਸ਼ਾਸਨ ਨੇ ਆਪਣੀ ਕਿੰਨੀ ਜ਼ਿੰਮੇਵਾਰੀਆਂ ਨਿਭਾਈਆਂ। ਦੇਖੋ, ਉਹ ਵੀ ਤਾਂ ਕਿਸੇ ਦੇ ਬੱਚੇ ਨੇ ਪੁਲਿਸ ਵਾਲੇ, ਉਹ ਕਿਸੇ ਦੇ ਪਿਓ ਨੇ ਅੱਗੇ, ਬੱਚੇ ਉਹਨਾਂ ਦੇ ਵੀ ਨੇ ਅੱਗੇ, ਉਹਨਾਂ ਦੇ ਵੀ ਪੇਰੈਂਟਸ ਨੇ। ਦੇਖੋ, ਉਹਨਾਂ ਨੇ ਆਪਣੀ ਜਾਨ ਤੇ ਖੇਡ ਕੇ ਕਿੱਦਾਂ ਲੋਕਾਂ ਨੂੰ ਕੰਟਰੋਲ ਕੀਤਾ। ਫਿਰ ਲੋਕ ਵੀ ਜੇ ਕਾਇਦੇ ਕਾਨੂੰਨ ਨਹੀਂ ਫੋਲੋ ਕਰਦੇ, ਹੁਣ ਉਹਨਾਂ ਨੇ ਕੀ ਸੀ, ਘਰ ਦੇ ਅੰਦਰ ਰਹਿਣਾ ਜਦੋਂ ਪ੍ਰੋਬਲਮ ਆਈ ਸੀਗੀ ਇਹ, ਲੋਕ ਬਾਹਰ ਫਿਰਦੇ ਨੇ, ਫਿਰ ਤਾਂ ਉਹਨਾਂ ਨੂੰ ਕਿਆ ਕਹਿੰਦੇ ਸ਼ਬਦਾਵਲੀ ਟਾਈਟ ਵਰਤਣੀ ਪਏਗੀ, ਗਾਲਾਂ ਕੱਢਣੀਆਂ ਪੈਣਗੀਆਂ ਜੇ ਲੋਕ ਨਹੀਂ ਸੁਣਦੇ ਹੈਗੇ। ਇਸ ਗੱਲ ਨੂੰ ਤੁਸੀਂ ਮੰਨਦੇ ਹੋ ਨਾ, ਜੇ ਆਪਾਂ ਕਾਨੂੰਨ ਨੂੰ ਨਹੀਂ ਫੋਲੋ ਕਰਾਂਗੇ, ਜੇ ਅਸੀਂ ਕਾਨੂੰਨ ਦੇ ਅਕੋਰਡਿੰਗ ਨਹੀਂ ਚੱਲਾਂਗੇ, ਤਾਂ ਫਿਰ ਉਹਨਾਂ ਨੂੰ ਵੀ ਤਾਂ ਆਪਣੀ ਕਿਆ ਕਹਿੰਦੇ ਕਾਰਵਾਈ ਕਰਨੀ ਪਏਗੀ। ਦੇਖੋ, ਕੁਝ ਗੱਲਾਂ 'ਚ ਮੈਂ ਇਹ ਨਹੀਂ ਕਹਿੰਦਾ ਕਿ ਠੀਕ ਹੈ ਜਾਂ ਗਲਤ ਹੈ। ਦੇਖੋ, ਤੁਸੀਂ ਨਾ ਇੱਕ ਨੇਚਰ ਹੈ, ਇੱਕ ਲਾਅ ਹੈ, ਕਾਨੂੰਨ ਹੈ, ਉਸ ਨੂੰ ਫੋਲੋ ਕਰੋ ਤੁਸੀਂ, ਡੈਫੀਨੇਟਲੀ ਤੁਹਾਨੂੰ ਫਿਰ ਕੋਈ ਕੁਝ ਨਹੀਂ ਕਹੇਗਾ। ਅਗਰ ਤੁਹਾਡੀ ਕੋਈ ਤੁਹਾਨੂੰ ਪ੍ਰੋਬਲਮ ਹੈ, ਤੁਸੀਂ ਜਾ ਰਹੇ ਹੋ ਉੱਥੇ ਸੰਬੰਧਿਤ ਅਧਿਕਾਰੀ ਨੂੰ ਤੁਸੀਂ ਇਨਫੋਰਮੇਸ਼ਨ ਦੇ ਰਹੇ ਹੋ ਕਿ ਮੇਰੇ ਨਾਲ ਇਹ ਮਿਸਹੈਪਨਿੰਗ ਹੋਈ ਹੈ ਜਾਂ ਮੈਨੂੰ ਕਿਸੇ ਨੇ ਕੁਝ ਗਲਤ ਕਿਹਾ ਹੈ, ਉਹ ਤੁਹਾਡੀ ਡੈਫੀਨੇਟਲੀ ਗੱਲ ਸੁਣਨਗੇ। ਅਗਰ ਗੱਲ ਸੁਣਨਗੇ, ਉਹ ਤੁਹਾਡੀ ਗੱਲ ਸੁਣਨਗੇ, ਉੱਥੇ ਐਪਲੀਕੇਸ਼ਨ ਵੀ ਤੁਹਾਡੇ ਤੋਂ ਲੈਣਗੇ। ਅਗਰ ਨਹੀਂ ਕਾਰਵਾਈ ਹੁੰਦੀ, ਆਪਾਂ ਕਈ ਵਾਰ ਕਹਿੰਦੇ, ਆਪਾਂ ਕਹਿੰਦੇ ਯਾਰ ਇਹ ਤਾਂ ਠੀਕ ਨਹੀਂ ਹੈਗਾ ਬੰਦਾ, ਫਿਰ ਅਗਰ ਸਾਨੂੰ ਨਹੀਂ ਇਨਸਾਫ ਮਿਲਦਾ, ਅਸੀਂ ਉੱਚ ਅਧਿਕਾਰੀਆਂ ਤੱਕ ਜਾਂਦੇ ਹਾਂ। ਪਰ ਅੱਜ ਕੱਲ੍ਹ ਜੋ ਦੇਖਿਆ ਕਿ ਉਹ ਸਿਨੈਰੀਓ ਨਹੀਂ ਰਿਹਾ ਹੈਗਾ। ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ ਸਰਕਾਰ ਬਦਲੀ ਹੈ, 22 'ਚ ਸਰਕਾਰ ਆਈ ਹੈ, ਮਤਲਬ ਕਿ ਸਰਕਾਰ ਨੇ ਬਹੁਤ ਜ਼ਿਆਦਾ ਚੇਂਜਸ ਵੀ ਕੀਤੇ ਨੇ। ਠੀਕ ਹੈ, ਪੁਲਿਸ ਪ੍ਰਸ਼ਾਸਨ ਨੂੰ ਸਪੈਸ਼ਲ ਉਹਨਾਂ ਨੇ ਕਿਹਾ ਕਿ ਇੱਕ ਨਿਯਮ 'ਚ ਰਹਿਣਾ ਹੈ। ਜਦੋਂ ਵੀ ਦੇਖੋ ਨਵੀਂ ਭਰਤੀ ਹੁੰਦੀ ਹੈ, ਨਵੇਂ ਲੈਟਰਸ ਮਿਲਦੇ ਨੇ, ਨਵੇਂ ਨੌਜਵਾਨਾਂ ਨੂੰ ਲੈਟਰਸ ਮਿਲਦੇ ਨੇ। ਹੁਣ ਦੇਖੋ, ਇੱਕ ਗੱਲ ਤਾਂ ਇਹ ਹੈ ਕਿ ਸਰਕਾਰ ਨੇ ਪੁਲਿਸ 'ਚ ਬਹੁਤ ਨੌਜਵਾਨ ਭਰਤੀ ਕੀਤੇ ਨੇ, ਸ਼ਲਾਘਾਯੋਗ ਪਹਿਲ ਹੈ। ਜਦੋਂ ਲੈਟਰਸ ਮਿਲਦੇ ਨੇ, ਆਪਣੇ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਮੋਟੀਵੇਸ਼ਨਲ ਲੈਕਚਰ ਦਿੰਦੇ ਹਨ ਕਿ ਤੁਸੀਂ ਮਿਹਨਤ ਨਾਲ ਇੱਥੋਂ ਤੱਕ ਪਹੁੰਚੇ ਹੋ, ਅੱਗੇ ਤੁਸੀਂ ਇਮਾਨਦਾਰੀ ਨਾਲ ਆਪਣੀ ਡਿਊਟੀ ਨਿਭਾਉਣੀ ਹੈ। ਠੀਕ ਹੈ, ਦੇਖੋ ਉਹ ਤੋਂ ਬਾਅਦ ਕੀ ਹੋਇਆ, ਜਿਹੜੇ ਬੰਦੇ ਇਮਾਨਦਾਰੀ ਨਾਲ ਨਹੀਂ ਡਿਊਟੀ ਨਿਭਾਉਂਦੇ ਹੈਗੇ ਫਿਰ ਫੜੇ ਵੀ ਜਾਂਦੇ ਹਨ। ਹੁਣ ਵਿਜੀਲੈਂਸ ਨੇ ਕਿੰਨੇ ਅਫਸਰ ਫੜ ਲਏ ਨੇ ਰਿਸ਼ਵਤ ਲੈਂਦੇ ਹੋਏ। ਜੇ ਸਰਕਾਰ ਸਖਤ ਹੈ, ਅਧਿਕਾਰੀਆਂ ਨੂੰ ਵੀ ਡਰ ਹੈ।
ਪਰ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਲੋਕਾਂ ਦੇ ਨਾਲ ਪੁਲਿਸ ਉਲਟਾ ਧੱਕਾ ਕਰਦੀ ਆ। ਅਗਰ ਕੋਈ ਕਿਸੇ ਮੰਤਰੀ ਦੇ ਖਿਲਾਫ ਜਾਂ ਕਿਸੇ ਮਤਲਬ ਐਮਐਲਏ ਦੇ ਖਿਲਾਫ ਕੁਝ ਬੋਲਦਾ ਆ ਆਪ ਤੇ, ਤੇ ਉਹ ਪੁਲਿਸ ਉਲਟਾ ਉਹਨਾਂ ਤੇ ਐਕਸ਼ਨ ਕਰਦੀ ਆ। ਕਿਸੇ ਨੂੰ ਬੋਲਣ ਦਾ ਜਮਹੂਰੀ ਹੱਕ ਵੀ ਨਹੀਂ ਰਿਹਾ ਹੁਣ ਤਾਂ।
ਨਹੀਂ ਮੈਡਮ, ਕੁਝ ਗੱਲਾਂ 'ਚ ਦੇਖੋ ਕਈ ਲੋਕਾਂ ਨੂੰ ਇਨਸਾਫ ਵੀ ਮਿਲਿਆ। ਅਗਰ ਕਿਸੇ ਨੇ ਕੰਪਲੇਂਟ ਕੀਤੀ ਹੈ, ਕਈਆਂ ਨੂੰ ਇਨਸਾਫ ਵੀ ਮਿਲਿਆ।